ਜੋ ਕਹੋ ਟਲ ਗੁਰ ਸੇਵੀ ਆਇ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੇ ਆ ਗੁਰ ਕਾ ਜਨਮ ਮਰਨ ਦੁਖ ਜਾਈ ਹੋਵਾ ਸਿਫਤ ਖਸਮ ਦੀ ਨੂਰੇ ਸੋਹੋਂ ਕੁਰ ਸੋਹੋਂ ਛਟੀਆਂ ਤੁਦ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦੈ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਅੱਲਾ ਨਾਵਾ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ અપਮਾ ਸੋ ਕ ਲਾਗੇ ਓ ਦੁਖ ਮੈਂ ਸੰਗ ਨ ਹੋਈ ਇਹ ਜਾਗੇ ਮੀਤ ਨ ਦੇਖਿਓ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਈ ਰਹਾ ਰਾ ਮੀ ਪ ਪੂਤ ਸੰਬੰਦੀ ਸਗਰੇ ਧਨ ਸਿਓ ਲਾਗੇ ਜਬ ਹੀ ਨਿਰ ਧਨ ਦੇ ਕੇਉ ਨਰਕਉ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਇਆ ਮਨ ਬੋ ਇਨ ਸਿਓ ਨੇ ਹੋ ਲਗਾਯੋ ਦਿਨਾਨ ਮਾਥ ਸਗਲ ਭਾ ਪੰਜਨ ਜਸੂਤ ਪਾ ਕੋ ਬਿਸਰਾਇਓ ਸਵਨ ਪੂਸ਼ ਜਿਓ ਪਾਇਓ ਨਸੁੱਦੋ ਬਹੁਤ ਯਤਨ ਮੈਂ ਕਿੰਨਾ ਨਕ ਲਾਜ ਬਿਰਦ ਕੀ ਰਾਖੋ ਮਾਮ ਤਹਾਰੋ ਲੀਨੋ ਸਾਨ ਪੂਛ ਜਿਉਂ ਪਾਇਓ ਸੁੱਦੋ ਬਹੁਤ ਜਤਨ ਮੈਂ ਕੀਨਾ ਨਾਨਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਡਾ ਓਲੀ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ